नमस्कार, मैं पूनम भार्गव आप सभी का स्वागत करती हूं S M Z news पे। बातचीत में हमारे साथ आज मौजूद हैं बलवंत सिंह मीनिया जी, जो कि हैं प्रधान इंटरनेशनल धर्म प्रचार काउंसिल की। इनके साथ हमारी बातचीत रहेगी किसान मुद्दे को लेकर। छह जनवरी को भारत बंद होने जा रहा है, बारह से लेकर तीन बजे तक भारत बंद रहेगा, पर उसके बाद उसके बाद किसान आंदोलन पे किस तरीके का असर हो सकता है या छब्बीस जनवरी का वाक्य क्या रहा, इन सभी पर चर्चा होगी। तो मैं स्वागत करती हूँ सबसे पहले सर आपका। सत श्री अकाल सर जी।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ S M Z T V ਦੇ ਸਾਰੇ ਸਰੋਤਿਆਂ ਦਾ ਧੰਨਵਾਦ ਕਰਦਾ।
कल की बात करें अगर किसान मोर्चे पे, किसान मुद्दे पे, तो कल छह फरवरी है। भारत बंद का जो कॉल है वो देते रहे हैं हर बार, कल फिर से एक बार भारत बंद होने जा रहा है। इसका आने वाले आंदोलन पे क्या असर पड़ सकता है?
ਸਾਡੇ ਭਾਰਤ ਦਾ ਕਿਸਾਨ ਹੈ ਉਹ ਜਵ- ਜਾਗਰਤ ਹੋ ਚੁੱਕਾ ਹੈ ਔਰ ਸਾਡਾ ਜਵਾਨ ਵੀ ਜਿਹੜਾ ਹੈ ਉਹ ਵੀ ਜਾਗਰਤ ਹੋ ਚੁੱਕਾ ਹੈ, ਕਿਉਂਕਿ ਕਿਸਾਨੀ ਤੇ ਜਵਾਨੀ ਤੇ ਇਹ ਇੱਕੋ ਜਗ੍ਹਾ ਤੋਂ ਪੈਦਾ ਹੋਈਆਂ।
हम्म
ਇਸ ਕਰਕੇ ਜਿਹੜਾ ਛੇ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸਾਡੇ ਸੂਝਵਾਨ ਲੀਡਰਾਂ ਨੇ ਔਰ ਸਾਰਿਆਂ ਦਾ ਏਕਾ ਦਿਖਾਇਆ ਪੂਰੇ ਭਾਰਤ ਦਾ, ਕੱਲ੍ਹ ਨੂੰ ਬਹੁਤ ਵੱਡਾ ਦੇਸ਼ ਵਿੱਚ ਇੱਕ ਭੁਚਾਲ ਆਉਣ ਵਾਲਾ ਹੈ, ਕਿਉਂਕਿ ਦੇਸ਼ ਦੀ ਜਵਾਨੀ ਤੇ ਕਿਸਾਨੀ ਇੱਕ ਹੋ ਰਹੀ ਹੈ। ਆਪਣੀਆਂ ਮੰਗਾਂ ਰੱਖੀਆਂ ਉਹਨਾਂ ਨੇ ਵੀ ਇਹ ਜੋ ਕਾਲੇ ਕਾਨੂੰਨ ਜ਼ਬਰਦਸਤੀ ਥੋਸੇ ਗਏ ਆ, ਇਹਨਾਂ ਨੂੰ ਸਰਕਾਰ ਨੂੰ ਵਾਪਸ ਲੈਣਾ ਪਵੇਗਾ।
जी हम्म हम्म
ਕੱਲ੍ਹ ਦਾ ਬਹੁਤ ਵੱਡਾ ਅਸਰ ਪਵੇਗਾ ਸਰਕਾਰ ਦੇ ਉੱਤੇ।
क्योंकि अभी तक पहले भी कई बार जो भारत बंद के ऐलान हो चुके हैं, पहले भी कई बार भारत बंद रहा है इस आंदोलन के दौरान, पर कल जो होने वाला है वो इसलिए अलग रहेगा क्योंकि इसमें अब जवान और किसान दोनों ही एक साथ नजर आएंगे।
ਕੱਲ੍ਹ ਪਹਿਲਾਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਕਰਨਗੀਆਂ।
जी।
ਪਹਿਲਾਂ ਕੱਲੀ ਕੱਲੀ ਜਥੇਬੰਦੀ ਨੂੰ ਇਹ ਝੂਠ ਬੋਲ ਕੇ ਦਬਾ ਲੈਂਦੇ ਰਹੇ ਆ।
हम्म
ਵਪਾਰ ਵਪਾਰੀਆਂ ਦੇ ਹੱਕ 'ਚ ਖੜਦੀ ਰਹੀ ਹੈ ਸਰਕਾਰ, ਕਿਉਂਕਿ ਸਰਕਾਰ ਹੀ ਵਪਾਰੀਆਂ ਦੀ ਬਣੀ ਹੋਈ ਹੈ।
जी।
ਉਹਨੇ ਵਪਾਰ ਦੀ ਹੀ ਗੱਲ ਕਰਨੀ ਹੈ, ਆਮ ਨਾਗਰਿਕ ਨੂੰ ਉਹ ਦਬਾ ਕੇ ਰੱਖਣਾ ਚਾਹੁੰਦੇ ਆ।
जी।
ਇਸ ਕਰਕੇ ਸਾਰੀਆਂ ਹੀ ਜਥੇਬੰਦੀਆਂ ਹੁਣ ਇਕੱਠੀਆਂ ਨੇ, ਹੁਣ ਝੂਠ ਇਹਨਾਂ ਦਾ ਚੱਲਣਾ ਨਹੀਂਗਾ।
क्या ये व्यापार की जो प्रतिक्रिया रही है ये इसी सरकार में दिखी है जो अभी सत्ता में है, या इससे भी पहले कभी ऐसे हुआ था वाक्य?
ਨਾ ਜੀ, ਪਹਿਲਾਂ ਤੋਂ ਹੀ ਸਰਕਾਰਾਂ ਵਪਾਰ ਦੀਆਂ ਹੋਈਆਂ ਰਹੀਆਂ, ਪਰ ਕਿਸਾਨ ਜਿਹੜਾ ਉਹ ਵਿਚਾਰਾ ਖੇਤਾਂ 'ਚ ਮਰਦਾ ਰਹਿੰਦਾ।
हाँ जी।
ਅਸੀਂ ਖੁਦ ਪਾਣੀ ਲਾਉਂਦੇ ਰਹੇ ਹਾਂ ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ, ਪੋਹ ਮਾਘ ਦੀਆਂ ਠੰਡਾਂ ਦੇ ਵਿੱਚ ਨੰਗੇ ਪੈਰੀਂ, ਸਾਡੇ ਪੈਰ ਝਾੜਨ ਵਾਲੇ ਹੋ ਜਾਂਦੇ ਸੀ।
हम्म हम्म जी।
ਅਸੀਂ ਫਸਲਾਂ ਪੈਦਾ ਕਰਦੇ ਸੀ, ਪਰ ਵਪਾਰੀ ਲੁੱਟਦੇ ਭਾਅ ਸਾਥੋਂ ਲੁੱਟਦੇ ਰਹੇ ਆ। ਉਹੀ ਹਾਲ ਹੋਣਾ ਹੁਣ।
जी।
ਸਰਕਾਰਾਂ ਨੂੰ ਜਾਗਣਾ ਚਾਹੀਦਾ। ਸਰਕਾਰਾਂ ਦੇਸ਼ ਦਾ ਮੁੱਢ ਹੁੰਦੀਆਂ, ਉਹਨਾਂ ਨੇ ਦੇਸ਼ ਨੂੰ ਚਲਾਉਣਾ ਹੁੰਦਾ, ਨਾ ਕਿ ਲੋਕਾਂ ਨੂੰ ਲੁੱਟਣਾ ਹੁੰਦਾ। ਜੇ ਜਵਾਨ ਤੇ ਕਿਸਾਨ ਨਾਲ ਰਲ ਕੇ ਚੱਲਣਗੀਆਂ ਸਰਕਾਰਾਂ ਤਾਂ ਉਹ ਰਾਜ ਸਾਰਥਕ ਹੋਊਗਾ, ਨਹੀਂ ਤਾਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹਾਂ, ਬਿਨਾਂ ਸੱਚ ਬੋਲਿਆਂ ਕੋਈ ਰਾਜ ਚੱਲਦਾ ਤਾਂ ਉਹ ਬਿਖਰ ਜਾਏਗਾ।
हम्म जी जी
ਤੁਸੀਂ ਰਸ਼ੀਆ ਵਗੈਰਾ ਦਾ ਜਿਹੜਾ ਕਾਮਰੇਡਾਂ ਦਾ ਰਾਜ ਹੈ, ਗੁਰੂ ਸਾਹਿਬ ਸਾਡੇ ਕਹਿੰਦੇ ਨੇ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ।
जी
ਸਾਡਾ ਧਰਮ ਹੈ ਸੱਚ ਬੋਲਣਾ। ਜਿੱਥੇ ਸੱਚ ਸਰਕਾਰ ਦਾ ਚੱਲਦਾ ਉੱਥੇ ਦੇਸ਼ ਚੜ੍ਹਦੀ ਕਲਾ 'ਚ ਜਾਏਗਾ, ਜਿੱਥੇ ਸਰਕਾਰਾਂ ਹੀ ਝੂਠੀਆਂ ਨੇ ਉੱਥੇ ਖਤਮ ਹੋ ਜਾਏਗਾ।
जी हम्म हम्म हम्म
ਬਾਹਰਲੇ ਦੇਸ਼ਾਂ 'ਚ ਐਵੇਂ ਹੀ ਦੇਖ ਲਓ, ਅਸੀਂ ਅਸੂਲਾਂ ਦਾ ਆਨੰਦ ਮਾਣਦੇ ਹਾਂ, ਝੂਠ ਦਾ ਆਨੰਦ ਨਹੀਂ ਮਾਣਦੇਗੇ।
जी
ਜਿੱਥੇ ਝੂਠ ਚੱਲਿਆ ਉੱਥੇ ਸਰਕਾਰਾਂ ਟੁੱਟ ਜਾਂਦੀਆਂ। ਰਸ਼ੀਆ ਦਾ ਤੁਸੀਂ ਹਾਲ ਦੇਖ ਲਓ, ਉੱਥੇ ਸਰਕਾਰ ਟੁੱਟ ਗਈ ਹੈ।
जी जी
ਆ ਮੀਆਂਮਾਰ ਦੇ ਵਿੱਚ ਕੱਲ੍ਹ ਦੀ ਗੱਲ ਹੀ ਹੈ ਕਿ ਸਰਕਾਰ ਨੂੰ ਐਮਰਜੈਂਸੀ ਲੱਗ ਗਈ, ਲੀਡਰਾਂ ਨੂੰ ਚੱਕ ਕੇ ਅੰਦਰ।
जी ਐਮਰਜੈਂਸੀ ਲਗਾ ਦੀ ਗਈ। जी
ਇਹ ਹੋ ਸਕਦਾ ਭਾਰਤ ਦੇ ਵਿੱਚ ਵੀ ਇਹ ਕੰਮ ਹੋ ਜੇ, ਸੰਭਾਵਨਾ ਹੈ ਇਹਦੀ।
हम्म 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 जी
ਤੇ ਜਵਾਨੀ ਕਿਉਂ ਕਿਉਂਕਿ ਜਵਾਨ ਸਾਡੇ ਹੀ ਹੈ, ਸਰਹੱਦਾਂ ਦੇ ਸ਼ਹੀਦ ਹੋ ਕੇ ਤਿਰੰਗੇ ਵਿੱਚ ਲਿਪਟ ਕੇ ਆ ਜਾਂਦੇ ਆ, ਇੱਕ ਦਿਨ ਸਲੂਟ ਵੱਜਦਾ, ਮੁੜ ਕੇ ਕੋਈ ਨਹੀਂ ਬਾਤ ਪੁੱਛਦਾ।
जी
ਇਹ ਸਰਕਾਰਾਂ ਨੂੰ ਜਾਗਰਤ ਹੋਣਾ ਚਾਹੀਦਾ, ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਹੈ, ਕਾਲੇ ਕਾਨੂੰਨ ਵਾਪਸ ਲੈਣੇ ਚਾਹੀਦੇ ਹੈ।
हम्म हम्म
ਜੇ ਜਵਾਨ ਤੇ ਕਿਸਾਨ ਹੈ ਤਾਂ ਸਾਡਾ ਦੇਸ਼ ਹੈ।
जी, अभी आपने बोला आप जवान की बात कर रहे हैं तो सरहदों पे खड़े हुए को बस हम जवान नहीं कहते हैं, जो पुलिस होते हैं उन्हें भी हम जवान कहते हैं, पर उन्हीं पुलिस के द्वारा बैरिकेडिंग की जाती है, सात लेयर की बैरिकेडिंग की जाती है ताकि आगे जो प्रोटेस्ट है वो आ, सीधा सेंटर तक ना पहुंच सके।
ਦੇਖੋ, ਇਸ ਸਰਕਾਰ ਤੱਕ ਤਾਂ ਪਹੁੰਚਣਾ ਹੀ ਪੈਣਾ, ਭਾਵੇਂ ਜਵਾਨ ਹੈ ਚਾਹੇ ਕਿਸਾਨ ਹੈ, ਭਾਵੇਂ ਕਿਸੇ ਵੀ ਮਹਿਕਮੇ ਵਿੱਚ ਹੈ, ਉਹ ਹੈ ਕਿਸਾਨ ਦਾ ਪੁੱਤ ਹੀ ਹੈ।
हम्म हम्म जी
ਪਚਾਸੀ ਪਰਸੈਂਟ ਸਾਡੇ ਦੇਸ਼ ਦਾ ਕਿਸਾਨ ਹੈ ਜਿਹੜਾ ਉਹ ਜਾਗਰਤ ਹੋ ਚੁੱਕਾ ਹੈ, ਕਿਸਾਨ ਵੀ ਜਾਗਰਤ ਹੋ ਗਿਆ, ਜਵਾਨ ਵੀ ਜਾਗਰਤ ਹੋ ਚੁੱਕਾ ਹੈ।
जी जी
ਉਹਨਾਂ ਨੂੰ ਪਤਾ ਲੱਗ ਚੁੱਕਾ ਵੀ ਸਰਕਾਰਾਂ ਝੂਠ ਬੋਲ ਕੇ ਸਾਡੇ ਤੋਂ ਇਹਨਾਂ ਲੋਕਾਂ ਦੀ ਕੁੱਟਮਾਰ ਕਰਾਉਂਦੀਆਂ, ਕੱਲ੍ਹ ਨੂੰ ਉਹਨਾਂ ਨੇ ਵੀ ਹੱਥ ਖੜ੍ਹੇ ਕਰ ਦੇਣੇ ਆ।
दिल्ली पुलिस की बात करें तो किसानों को रोकने के लिए सात लेयर बैरिकेडिंग की जा रही है, तो इसमें केंद्र सरकार का कितना बड़ा हाथ हो सकता है, या फिर केंद्र सरकार ऐसा क्यों कर रही है? खुद को बचाने के लिए कर रही है या दिल्ली के लोगों को बचाने के लिए कर रही है?
ਕੇਂਦਰ ਸਰਕਾਰ ਆਪਣੇ ਆਪ ਨੂੰ ਬਚਾਉਣ ਲਈ ਕਰ ਰਹੀ ਹੈ, ਕਿਉਂਕਿ ਸਰਹੱਦਾਂ ਦੇ ਉੱਤੇ ਦੁਸ਼ਮਣ ਨੂੰ ਰੋਕਣ ਲਈ ਐਸੀ ਬੈਰੀਕੇਡ ਕੀਤੀ ਜਾਂਦੀ ਹੈ।
जी हम्म हम्म
ਇੱਥੇ ਆਪਦੇ ਹੀ ਲੋਕਾਂ ਤੋਂ ਬਚਣ ਲਈ ਜਿਹੜੀ ਇੱਥੋਂ ਦੀ ਸਰਕਾਰ ਹੈ ਉਹ ਡਰ ਚੁੱਕੀ ਹੈ,
आपके लोगों को ही दुश्मन बना रही है।
ਆਪਣੇ ਕੇ ਲੋਕਾਂ ਨੂੰ ਦੁਸ਼ਮਣ ਬਣਾ ਰਹੀ ਹੈ। ਪਰ ਜੋ ਪੁਲਿਸ ਜਾਂ ਫੌਜ ਹੈ ਉਹ ਪਚਾਸੀ ਪਰਸੈਂਟ ਲੋਕਾਂ ਦੇ ਵਿੱਚੋਂ ਹੀ ਹੈ, ਉਹ ਸਰਕਾਰ ਦੀ ਗੱਲ ਨਹੀਂ ਮੰਨਣਗੇ, ਆਪਣੇ ਹੀ ਭਰਾਵਾਂ ਨੂੰ ਨਹੀਂ ਕੁੱਟਣਗੇ, ਸਗੋਂ ਇਹਨਾਂ ਦੇ ਉੱਤੇ ਦਬਾਅ ਪਾਉਣਗੇ ਵੀ ਤੁਸੀਂ ਲੋਕਾਂ ਦੇ ਜਿਹੜੇ ਹੱਕ ਆ ਉਹਨਾਂ ਨੂੰ ਮੰਨ ਲਓ, ਇਹ ਕਾਲੇ ਕਾਨੂੰਨ ਵਾਪਸ ਕਰੋ, ਸਾਡਾ ਦੇਸ਼ ਖੁਸ਼ਹਾਲ ਹੋਵੇ।
जी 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 जी
ਅਸੀਂ ਕੋਈ ਦੇਸ਼ ਨੂੰ ਤੋੜਨ ਵਾਲੀ ਗੱਲ ਨਹੀਂ ਕਰਦੇ ਕਿ ਸਰਕਾਰਾਂ ਦਾ ਕੰਮ ਹੈ ਲੋਕਾਂ 'ਤੇ ਝੂਠੇ ਇਲਜ਼ਾਮ ਲਾਉਣਾ। ਉਹ ਝੂਠੇ ਇਲਜ਼ਾਮ ਲਾ ਕੇ ਆਪਣੇ ਆਪਣੀ ਹੁਣ ਬਚਤ ਕਰਨਾ ਚਾਹੁੰਦੇ ਆ ਉਹ, ਤੇ ਇਹ ਕੰਮ ਉਹ ਜ਼ਰੂਰ ਹੋਏਗਾ ਕਿ ਸਰਕਾਰ ਨੂੰ ਝੁਕਣਾ ਪਏਗਾ।
जी पर अभी आपने कहा कि सरकार खुद को बचाने के लिए कर रही है। प्रोटेस्ट जो है शांतिमय तरीके से चल रहा था, दो महीने से ज्यादा हो चुके हैं, शांतिमय से चलने की उम्मीद भी है, पर फिर भी सरकार इतना क्यों डर चुकी है?
ਉਹਨਾਂ ਨੂੰ ਕਿਸਾਨ ਦਾ ਡਰ ਨਹੀਂ, ਉਹਨਾਂ ਨੂੰ ਜਵਾਨ ਦਾ ਡਰ ਹੈ।
ਤੇ ਜਵਾਨ ਕਿਤੇ ਬਗਾਵਤ ਕਰਕੇ ਮੀਆਂ ਮੀਰ ਵਾਂਗੂ, ਜਿਵੇਂ ਹੁਣ ਬਗਾਵਤ ਹੋਈ ਹੈ, ਵੀ ਉੱਥੇ ਇੱਥੇ ਬਗਾਵਤ ਨਾ ਹੋ ਜਾਵੇ।
जी। म्यांमार में म्यांमार में जिस तरह की इमरजेंसी लगी है।
ਹਾਂ, ਮਿਆਂਮਾਰ ਵਿੱਚ ਜੋ ਐਮਰਜੈਂਸੀ, ਇੱਥੇ ਨਾ ਐਮਰਜੈਂਸੀ ਲੱਗ ਜਾਏ। ਸਰਕਾਰ ਆਪਣੇ ਆਪ ਨੂੰ ਬਚਾ ਰਹੀ ਹੈ। ਉਹਦੇ ਨਾਲੋਂ ਚੰਗਾ ਕਿ ਸਰਕਾਰ ਇਹ ਕਾਲੇ ਕਾਨੂੰਨ ਰੱਦ ਕਰਕੇ ਕਿਸਾਨਾਂ ਦੀ ਆਵਾਜ਼ ਸੁਣ ਲਵੇ।
हम्म। छब्बीस जनवरी को जो वाक्य होता है, जिसके बाद ऐसा लगता है कि जो किसान आंदोलन की गति है वो धीमी पड़ सकती है, पर अचानक से एक चेहरा सामने आता है राकेश टिकैत का, और इसके बाद एक अलग सी हवा मिल जाती है इस आंदोलन को।
ਛੱਬੀ ਜਨਵਰੀ ਨੂੰ ਕੁਝ ਲੋਕਾਂ ਨੂੰ ਇਹਨਾਂ ਨੇ ਆਪਣੇ ਬੰਦੇ ਹੀ ਵਾੜ ਕੇ ਵਿੱਚ, ਇਹ ਨਹੀਂ ਮੈਂ ਕਹਿ ਰਿਹਾ ਵੀ ਜਿਵੇਂ ਦੋ ਮੁੰਡਿਆਂ ਦਾ ਨਾਂ ਲਿਆ ਜਾਂਦਾ ਜੀ ਉਹਨਾਂ ਨੇ ਭੜਕਾਇਆ ਲੋਕਾਂ ਨੂੰ, ਬਿਲਕੁਲ ਨਹੀਂ ਭੜਕਾਇਆ।
हम्म जी।
ਉਹ ਸਰਕਾਰ ਦੇ ਆਪਦੇ ਬੰਦੇ ਸੀ, ਉਹਨਾਂ ਨੇ ਜਾਣ ਕੇ ਲਾਲ ਕਿਲੇ ਉੱਤੇ ਨਿਸ਼ਾਨ ਸਾਹਿਬ ਚੜਾਇਆ, ਜਦ ਕਿ ਨਿਸ਼ਾਨ ਸਾਹਿਬ ਸਾਡਾ ਇੱਕ ਧਰਮ ਦਾ ਚਿੰਨ੍ਹ ਹੈ।
हम्म जी।
ਉਹ ਧਰਮ ਨੂੰ ਇਹਨਾਂ ਨੇ ਬਦਨਾਮ ਕਰਨ ਦੀ ਖਾਤਰ ਵੀ ਇਹ ਸਿੱਖ ਧਰਮ ਵਾਲੇ ਹੀ ਮੂਹਰੇ ਆਉਂਦੇ ਜੀ, ਇਹਨਾਂ ਨੇ ਝੰਡਾ ਲਹਿਰਾਤਾ।
हम्म हम्म हम्म
ਪਰ ਕੋਈ ਇਹ ਲੰਗਰ ਦੇ ਹੁਣ ਪ੍ਰਥਾ ਹੀ ਆ ਸਾਡੀ, ਇਹ ਜਗ੍ਹਾ ਜਗ੍ਹਾ ਸਾਡਾ ਨਿਸ਼ਾਨ ਸਾਹਿਬ ਲੱਗੇ ਆ, ਉਹਨੂੰ ਉਹ ਨਵਾਂ ਮੋੜ ਦੇਣ ਦੀ ਖਾਤਰ ਜਾਂ ਕਿਸਾਨਾਂ ਵਿੱਚ ਵੰਡ ਪਾਉਣ ਦੀ ਖਾਤਰ ਇਹਨਾਂ ਨੇ ਛੱਬੀ ਜਨਵਰੀ ਵਾਲਾ ਕੰਮ ਕੀਤਾ।
जी। हम्म हम्म
ਪਰ ਉਹ ਇਹਨਾਂ ਨੇ ਆਪਣਾ ਤੀਰ ਚਲਾ ਕੇ ਦੇਖ ਲਿਆ, ਕਿਸਾਨ ਉਹਦੇ ਵਿੱਚ ਬਿਲਕੁਲ ਨਹੀਂ ਫਟੇ, ਸਗੋਂ ਇੰਨਾ ਮੋਰਚੇ ਵਿੱਚ ਰੋਹ ਆ ਗਿਆ, ਜਦ ਕਸ ਟਿਕੈਤ ਸਾਹਿਬ ਸਟੇਜ ਤੇ ਜਾ ਕੇ ਰੋ ਪਏ ਤਾਂ ਪੂਰੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਆ ਭੱਜ ਕੇ ਉਹ ਦਿੱਲੀ ਪਹੁੰਚ ਚੁੱਕੇ ਆ, ਬਾਰਡਰ ਤੇ ਆ ਗਏ ਆ।
जी।
ਜਿਉਂ-ਜਿਉਂ ਇਹ ਤਸ਼ੱਦਦ ਕਰਨਗੇ ਲੋਕਾਂ ਤੇ, ਤਿਉਂ-ਤਿਉਂ ਲੋਕਾਂ ਦਾ ਜਿਹੜਾ ਇਕੱਠ ਵੱਧਦਾ ਹੀ ਜਾਏਗਾ, ਇਹ ਘਟਣਾ ਨਹੀਂਗਾ।
जी। जिस तरीके से छब्बीस जनवरी का वाक्य होता है, आप इसको कैसे कंपेयर करते हैं? क्योंकि जो मेन स्ट्रीम मीडिया है, जिसको गोदी मीडिया कहा जाता है, वो कुछ और झलकियां दिखाती है, जो सोशल वेब मीडियाज हैं वो कुछ और दिखाते हैं। इस पे लोगों का कितना असर हो सकता है?
ਸੋਸ਼ਲ ਮੀਡੀਆ ਦਾ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸੱਚ ਬੋਲਿਆ, ਤੇ ਗੋਦੀ ਮੀਡੀਆ ਜਿਹੜਾ ਉਹ ਬਿਲਕੁਲ ਝੂਠ ਦਿਖਾ ਰਿਹਾ, ਉਸ ਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਵੇਗਾ ਤੇ ਸੋਸ਼ਲ ਮੀਡੀਆ ਵਾਲਿਆਂ ਨੂੰ ਲੋਕ ਚੰਗਾ ਮੰਨਣਗੇ।
जी।
ਅੱਜ ਦੇਖ ਵੀ ਸੋਸ਼ਲ ਮੀਡੀਆ ਨੂੰ ਰਹੇ ਹੈ ਔਰ ਕਿਸਾਨ ਅੰਦੋਲਨ ਨੂੰ ਫੇਲ ਕਰਨ ਦੀ ਖਾਤਰ ਹੀ ਗੋਦੀ ਮੀਡੀਆ ਕਰ ਰਿਹਾ ਹੈ, ਜੋ ਗਲਤ ਹੈ।
जी। हम्म हम्म हम्म
ਉਹਨਾਂ ਨੂੰ ਲੋਕਾਂ ਦੇ ਹੱਕ ਵਿੱਚ ਖੜਨਾ ਚਾਹੀਦਾ, ਸੱਚ ਨੂੰ ਸੱਚ ਬੋਲਣਾ ਚਾਹੀਦਾ ਤੇ ਝੂਠ ਨੂੰ ਝੂਠ ਬੋਲੀਏ। ਸੱਚ ਧਰਮ, ਝੂਠ ਨਾ ਬੋਲੀਏ। ਸਾਡਾ ਧਰਮ ਹੈ ਸੱਚ ਬੋਲਣਾ। ਰਾਜ ਬਿਨਾਂ ਨੇ ਧਰਮ ਚੱਲੇ ਹੈ, ਰਾਜ ਜਿਹੜਾ ਧਰਮ ਤੋਂ ਬਿਨਾਂ ਨਹੀਂ ਚੱਲ ਸਕਦਾ।
जी।
ਜਿਹੜੀ ਜਗ੍ਹਾ ਤੇ ਧਰਮ ਹੈ, ਸੱਚ ਬੋਲਿਆ, ਉੱਥੇ ਰਾਜ ਸਾਰਥਕ ਰਹੇਗਾ।
जी।
ਜਿੱਥੇ ਝੂਠ ਹੈ, ਉਹ ਰਾਜ ਨੇ ਖਤਮ ਹੋ ਜਾਣਾ ਹੁੰਦਾ।
जी, अभी तक जो धर्म का नाम है वो खैर देते आए हैं कम्युनिटी पे, जो पीपल ऑफ ग्रुप होता है उनको धर्म कहा जाता है, पर कहीं ना कहीं हम ये चीज भूलते जा रहे हैं कि जो धर्म है वो काम होता है, कर्तव्य होता है। जी, तो एक सवाल मेरा यहाँ पे ये रहेगा, जैसे अभी आपने बात की मीडिया की, सोशल मीडिया की, पर वहीं पे कुछ पत्रकारों को तिहाड़ जेल में भेज दिया जाता है, कुछ पे एफ आई आर जो भी उनको ले जाके मतलब बंद कर दिया जाता है, वहां से किसान लोग गायब हो जाते हैं। इस पे आप कैसे देखते हैं?
ਇਸ ਤੇ ਸਰਕਾਰ ਦੀ ਇੱਕ ਨਾਕਾਮੀ ਹੈ।
जी।
ਸਰਕਾਰ ਜਿਹੜੀ ਲੋਕਾਂ ਨੂੰ ਚੱਕ ਚੱਕ ਜੇਲ੍ਹਾਂ 'ਚ ਸਿੱਟੀ ਜਾਂਦੀ ਹੈ, ਪੱਤਰਕਾਰਾਂ ਨੂੰ ਸਿੱਟੀ ਜਾਂਦੀ ਹੈ।
हम्म हम्म हम्म।
ਸਭ ਤੋਂ ਵੱਡਾ ਨੁਕਸਾਨ ਸਰਕਾਰ ਨੂੰ ਇਹਦਾ ਹੋਣ ਵਾਲਾ ਹੈ, ਕਿਉਂਕਿ ਲੋਕ ਇਸ ਸੰਵਿਧਾਨ ਦੇ ਅਧੀਨ ਰਹਿਣ ਰਹਿੰਦੇ ਆ ਔਰ ਸੰਵਿਧਾਨ ਨੂੰ ਮੰਨਦੇ ਆ।
जी।
ਕਾਨੂੰਨ ਸੌ ਸਾਲ ਬੰਦੇ ਦਾ ਪਿੱਛਾ ਕਰਦਾ ਹੈ। ਜੇ ਅੱਜ ਸਰਕਾਰ ਸਰਕਾਰ ਕਾਨੂੰਨ ਦਾ ਉਲੰਘਣਾ ਕਰ ਰਹੀ ਹੈ ਤੇ ਕੱਲ੍ਹ ਨੂੰ ਉਹਨਾਂ ਖਮਿਆਜਾ ਭੁਗਤਣਾ ਹੀ ਪਵੇਗਾ, ਕਿਉਂਕਿ ਪਿਛਲੀਆਂ ਸਰਕਾਰਾਂ ਭਾਵੇਂ ਸ ਹਜ਼ਾਰਾਂ ਸਾਲ ਤਾਂ ਦੇਖ ਲਓ, ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਉਸ ਸਮੇਂ ਦੀ ਸਰਕਾਰ ਨੇ ਜਾਸਾ ਕਾਨੂੰਨ ਦੇ ਅਧੀਨ ਗ੍ਰਿਫਤਾਰ ਕੀਤਾ ਔਰ ਸ਼ਹੀਦ ਕੀਤਾ, ਉਸੇ ਹੀ ਕਾਨੂੰਨ ਨੇ ਉਹ ਚੰਦੂ ਨੂੰ ਫਿਰ ਸਜ਼ਾ ਦਿੱਤੀ।
जी। जी।
ਇਹ ਹੈ ਸਰਕਾਰਾਂ ਦੇ ਕੰਮ ਕਿ ਕਾਨੂੰਨ ਦਾ ਢੰਡੋਰਾ ਪਿੱਟ ਕੇ ਜ਼ੁਲਮ ਕਰਨਾ। ਇਹ ਇਸ ਨੂੰ ਮੈਂ ਇੱਕ ਜ਼ੁਲਮ ਸਮਝਦਾ ਜੋ ਪੱਤਰਕਾਰਾਂ ਤੇ ਜਾਂ ਆਮ ਲੋਕਾਂ ਤੇ ਹੋ ਰਿਹਾ ਹੈ, ਔਰ ਇਹਦਾ ਖਮਿਆਜਾ ਸਰਕਾਰਾਂ ਨੂੰ ਭੁਗਤਣਾ ਹੀ ਪਵੇਗਾ, ਕਿਉਂਕਿ ਕਾਨੂੰਨ ਦੇ ਦਾਇਰੇ ਤੋਂ ਬਾਹਰ ਨਿਕਲ ਕੇ ਗੱਲ ਹੈ।
जी। क्योंकि इतिहास गवाह रहा है, जब भी आपने ऐसे कर्म किए हो या फिर कानून के साथ आपने खेला हो तो वो कानून आपको ही चपेटे में ले लेती है। जिस तरीके से देखा जाए कि पत्रकारों को अंदर करना और उसके बाद अब इंडिया को ये कहना, इंडिया नेशन को कहना कि ये डेमोक्रेटिक कंट्री है, जो भारत का संविधान है वो डेमोक्रेटिक है, बट उसी के बाद उस कंट्री के चौथे स्तंभ को, जिसको मीडिया कहा जाता है, उसी को आप दबाने की कोशिश करते हैं।
ਇਹ ਤਾਂ ਜੀ ਲੁਟੇਰੀਆਂ ਸਰਕਾਰਾਂ ਹੋਈਆਂ। ਲੋਕਾਂ ਨੂੰ ਤੁਹਾਨੂੰ ਪਹਿਲਾਂ ਮੈਂ ਕਹਿ ਚੁੱਕਿਆ ਵੀ ਸੱਚ ਜਿਹੜਾ ਧਰਮ ਹੈ ਤੇ ਸੱਚ ਨੂੰ ਦਬਾਉਣ ਦੀ ਖਾਤਰ ਇਹਨਾਂ ਨੇ ਡੰਡਾ ਵਰਤਣਾ ਹੀ ਵਰਤਣਾ ਹੈ ਔਰ ਲੋਕਾਂ ਨੂੰ ਗੁੰਮਰਾਹ ਕਰੀ ਜਾਣਾ ਹੈ।
जी।
ਪਰ ਗੁੰਮਰਾਹ ਲੋਕ ਕਿੰਨਾ ਕੁ ਚਿਰ ਹੋ ਜਾਣਗੇ? ਹੁਣ ਲੋਕ ਆ ਜਿਹੜੇ ਜਾਗਰਤ ਹੋ ਚੁੱਕੇ ਆ, ਇਹਨਾਂ ਦਾ ਖਮਿਆਜਾ ਸਰਕਾਰਾਂ ਨੂੰ ਭੁਗਤਣਾ ਹੀ ਪੈਣਾ।
इंटरनेट बंद कर दिया जाता है, वहां पर पानी की जो फैसिलिटीज है या फिर सैनिटरी फैसिलिटीज है उन पे रोक लगा दी जाती है।
ਇਹ ਤਾਂ ਜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ।
हम्म हम्म।
ਪੂਰੇ ਦੇਸ਼ ਦੇਖ ਰਹੇ ਇਹਨਾਂ ਨੂੰ ਔਰ ਕਹਿ ਰਹੇ ਆ ਵੀ ਤੁਸੀਂ ਇਹ ਆਮ ਮਨੁੱਖ ਤੇ ਤਸ਼ੱਦਦ ਕਿਉਂ ਕਰ ਰਹੇ ਹੋ, ਜਿਹੜੇ ਸ਼ਾਂਤੀਪੂਰਵਕ ਰਹਿਣਾ ਚਾਹੁੰਦੇ ਆ।
जी।
ਸਾਡੇ ਕਿਸਾਨ ਭਰਾ ਹੈ, ਬਿਲਕੁਲ ਸ਼ਾਂਤੀ 'ਚ ਬੈਠੇ ਆ, ਭਾਵੇਂ ਡੰਗ ਇਹ ਡਾਂਗਾਂ ਮਾਰਦੇ ਆ, ਚਾਹੇ ਇਹਨਾਂ ਨੂੰ ਕੁੱਟਦੇ ਆ, ਪੱਥਰ ਮਾਰਦੇ ਆ।
जी।
ਇਹਨਾਂ ਨੂੰ ਗੋਦੀ ਮੀਡੀਆ ਵੀ ਗਲਤ ਦਿਖਾ ਰਿਹਾ, ਆਰ ਐਸ ਐਸ ਵਾਲੇ ਵੀ ਗਲਤ ਦਿਖਾ ਰਹੇ ਆ।
जी। हम्म हम्म।
ਸਗੋਂ ਆਰ ਐਸ ਐਸ ਜਿਹੜਾ ਆ ਉਹ ਦੇਸ਼ ਨੂੰ ਤੋੜਨਾ ਚਾਹੁੰਦੀ ਹੈ, ਜਦ ਕਿ ਕਿਸਾਨ ਦੇਸ਼ ਨੂੰ ਜੋੜਨਾ ਚਾਹੁੰਦਾ ਹੈ।
अच्छा, कानून की बात की आपने, अभी तक जो ये मसला था ये किसानों और सरकार के बीच में रहा था, पर बीच में ही इसमें उच्चतम न्यायालय सुप्रीम कोर्ट का इन्वॉल्वमेंट हो जाता है। उसके बाद सुप्रीम कोर्ट है जो अपना लाइक कहती है कि जब तक ये मसला सरकार और किसानों के बीच में हम इंटरफेयर नहीं कर सकते हैं, ये मसला उनको सुलझाना चाहिए। तो इसको आप कैसे देखते हैं?
ਸੁਪਰੀਮ ਕੋਰਟ ਦਾ ਹੱਕ ਹੈ ਜੀ, ਹੁਣ ਆਪਣਾ ਸਟੈਂਡ ਲੈਣਾ ਚਾਹੀਦਾ, ਉਹਨਾਂ ਨੂੰ ਲੋਕਾਂ ਦੇ ਹੱਕ 'ਚ ਖੜਨਾ ਚਾਹੀਦਾ।
हम्म हम्म।
ਜੇ ਹੁਣ ਸੁਪਰੀਮ ਕੋਰਟ ਦੇ ਵਿੱਚ ਜੱਜ ਹੀ ਕੋਈ, ਹੁਣ ਜੱਜਾਂ ਦੇ ਵਿੱਚ ਵੀ ਉੱਥੇ ਬਗਾਵਤ ਹੋਈ ਸੀਗੀ ਪਿੱਛੇ ਜੇ, ਪੰਜਾਂ ਜੱਜਾਂ ਨੇ ਅੱਡੋ ਅੱਡੀ ਆਪਣੇ ਬਿਆਨ ਦਿੱਤੇ ਵੀ ਸਾਡੇ ਤੇ ਦਬਾਅ ਪਾਇਆ ਜਾ ਰਿਹਾ।
जी।
ਇੱਕ ਟਾਈਮ ਆਏਗਾ ਸੁਪਰੀਮ ਕੋਰਟ ਨੂੰ ਲੋਕਾਂ ਦੇ ਹੱਕ ਵਿੱਚ ਖੜਨਾ ਪਊਗਾ।
आपका बहुत बहुत शुक्रिया सर, हमारे साथ शो में आने के लिए और बातचीत करने के लिए शुक्रिया।
ਮੇਰੇ ਵੱਲੋਂ ਸਭ ਦਾ ਧੰਨਵਾਦ ਹੈ ਜੀ।
तो अब आप बताएं अपनी राय कि जो ये आंदोलन है, इतिहास का पहला एक ऐसा आंदोलन है जो इतने लंबे समय तक चल रहा है और किस तरीके से आगे चल सकता है, इस कल के बाद इसमें आगे क्या मोड़ आ सकता है, कमेंट सेक्शन में जरूर मेंशन करें। शुक्रिया।